Sidhu ਮੂਸੇਵਾਲੇ ਨੂੰ ਇਸ ਜਹਾਨ ਤੋਂ ਗਏ ਨੂੰ 1.75 ਸਾਲ ਦਾ ਉੱਤੇ ਦਾ ਸਮਾਂ ਹੋ ਗਿਆ, ਪਰ ਹਾਲੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਘਟਾਉਣ ਦੇ ਜ਼ਿੰਮੇਵਾਰ ਕੌਣ ਨੇ? ਹਾਲੇ ਤੱਕ ਇਸ ਉੱਤੇ ਕੋਈ ਕਾਰਵਾਈ ਨਹੀਂ ਹੋਈ। ਅੱਜ ਵਿਧਾਨ ਸਭਾ 'ਚ ਆਮ ਆਦਮੀ ਪਾਰਟੀ ਦੇ Mla ਨੇ ਐਸਾ ਬਿਆਨ ਦਿੱਤਾ, ਜਿਸ ਨੂੰ ਸੁਣ ਕੇ ਸਰਦਾਰ ਬਲਕੌਰ ਸਿੰਘ ਨੇ ਕਰਾਰਾ ਤੰਜ ਕੱਸ ਦਿੱਤਾ। ਦਰਅਸਲ ਆਪ ਆਗੂ ਨੇ ਭਗਵੰਤ ਮਾਨ ਦੀ ਤਾਰੀਫ ਕਰਦੇ ਹੋਏ ਇੱਕ ਸ਼ਾਇਰੀ ਬੋਲੀ ਸੀ, ਮਸਾਂ ਬਾਗਾਂ ਵਿੱਚ ਕੋਇਲ ਗਾਉਣ ਲੱਗ ਪਏ, ਮਸਾਂ ਬੰਦ ਹੋਏ ਨੇ ਖੜਾਕ ਹਥਿਆਰਾਂ ਦੇ। ਜਿਸ ਤੋਂ ਬਾਅਦ ਸਰਦਾਰ ਬਲਕੌਰ ਸਿੰਘ ਨੇ ਆਪ ਆਗੂ ਦੀ ਵੀਡੀਓ ਸ਼ੇਅਰ ਕਰਦੇ ਹੋਏ ਲਿਖਿਆ, ਮਸਾਂ ਬੰਦ ਹੋਏ ਨੇ ਖੜਾਕ ਹਥਿਆਰਾਂ ਦੇ। ਜਿਸ ਵੇਲੇ ਵਿਧਾਨ ਸਭਾ ਵਿੱਚ ਇਹ ਬੋਲਿਆ ਜਾ ਰਿਹਾ ਸੀ, ਉਸ ਸਮੇਂ ਪਠਾਨਕੋਟ ਵਿੱਚ NRI ਦਾ ਥਾਰ ਵਿੱਚ ਕਤਲ ਹੋਇਆ। ਇੱਕ ਦਿਨ ਪਹਿਲਾਂ ਆਪ ਆਗੂ ਦਾ ਵੀ ਕਤਲ ਹੋਇਆ ਸੀ। ਮੇਰੇ ਪੁੱਤ ਦੀ ਸਿਕਿਉਰਿਟੀ ਲੀਕ ਕਰਨ ਵਾਲਿਆਂ ਲਈ, ਪੰਜਾਬ ਦੀ ਕਾਨੂੰਨ ਵਿਵਸਥਾ ਲਈ ਵਿਧਾਨ ਸਭਾ ਕੋਲ ਸਮਾਂ ਨਹੀਂ। Justice for Sidhu Moosewala.